ਕਿ ਪ੍ਰਭੂ ਯਿਸੂ ਮਸੀਹ ਧਰਮ ਬਦਲ ਨਹੀਂ ਆਇਆ ਉਹ ਜੀਵਨ ਬਦਲਨ ਆਇਆ ਆ ਆਪਾਂ ਦੇਖਦੇ ਆ ਕਿ ਸਮਾਜ ਦੇ ਅੰਦਰ ਕਿੰਨੀਆਂ ਕੁਰੀਤੀਆਂ ਜੜੀਆਂ ਉਹ ਫੈਲ ਰਹੀਆਂ ਨਸ਼ੇ ਫੈਲ ਰਹੇ ਆ ਤੇ ਜਿੰਨਾ ਪਾਪ ਫੈਲ ਰਿਹਾ ਦੁੱਖ ਵੀ ਓਨਾ ਹੀ ਫੈਲ ਰਿਹਾ ਤੇ ਜਦੋਂ ਅਸੀਂ ਪ੍ਰਭੂ ਯਿਸੂ ਮਸੀਹ ਦੀ ਗੱਲ ਕਰਦੇ ਆ ਉਹ ਕਿਸੇ ਧਰਮ ਦੀ ਗੱਲ ਨਹੀਂ ਕਰਦੇ ਆਪਾਂ ਇਹ ਗੱਲ ਕਰਦੇ ਆ ਕਿ ਪ੍ਰਭੂ ਯਿਸੂ ਮਸੀਹ ਨੇ ਮੇਰੀ ਤੇ ਤੁਹਾਡੀਆਂ ਬਿਮਾਰੀਆਂ ਲਈ ਕੋੜੇ ਖਾਦੇ ਉਹਨੇ ਮੇਰੇ ਤੇ ਤੁਹਾਡੇ ਪਾਪਾਂ ਲਈ ਕ੍ਰੂਸ ਦੇ ਉੱਤੇ ਆਪਣੇ ਲਹੂ ਨੂੰ ਬਹਾਇਆ ਔਰ ਜਿਹੜਾ ਬੰਦਾ ਵੀ ਪਰਮੇਸ਼ਵਰ ਦੇ ਉੱਤੇ ਇਸ ਵਿਸ਼ਵਾਸ ਕਰਦਾ ਪਰਮੇਸ਼ਵਰ ਦੇ ਪਾਪ ਨੂੰ ਮਾਫ ਕਰਕੇ ਉਹਨੂੰ ਚੰਗਾ ਕਰਦੇ ਆ ਉਹਦੇ ਘਰ ਚ ਸੁੱਖ ਦਿੰਦੇ ਆ ਇਸ ਕਰਕੇ ਆਪਾਂ ਦੇਖਦੇ ਆ ਕਿ ਪਰਮੇਸ਼ਵਰ ਦਾ ਨਾਮ ਜਿਹੜਾ ਉਹ ਫੈਲਦਾ ਜਾ ਰਿਹਾ ਹਰ ਸਾਲ ਦੀ ਤਰ੍ਹਾਂ ਮੈਂ ਵੀ ਤੁਹਾਨੂੰ ਫਿਰ ਦੱਸਣਾ ਚਾਹਾਂਗਾ ਕਿ ਪੂਰੀ ਬਾਈਬਲ ਦੇ ਵਿੱਚ ਕਿਤੇ ਵੀ ਈਸਾਈ ਧਰਮ ਨਾਮ ਦਾ ਸ਼ਬਦ ਤੱਕ ਨਹੀਂ ਹੈਗਾ ਪੂਰੀ ਬਾਈਬਲ 'ਚ ਈਸਾਈ ਧਰਮ ਨਾਮ ਦਾ ਇੱਕ ਵੀ ਸ਼ਬਦ ਹੈ ਨਹੀਂਗਾ ਤੇ ਪ੍ਰਭੂ ਯਿਸੂ ਮਸੀਹ ਈਸਾਈ ਧਰਮ ਬਣਾਣ ਨਹੀਂ ਆਏ ਉਹ ਜੀਵਨ ਬਦਲਣ ਆਏ ਆ ਅੱਜ ਇਹੀ ਮੈਸੇਜ ਲੈ ਕੇ ਆਪਾਂ ਸ਼ਹਿਰ ਦੇ ਕੋਨੇ-ਕੋਨੇ ਤੱਕ ਜਾਵਾਂਗੇ ਔਰ ਲੋਕਾਂ ਨੂੰ ਦੱਸਾਂਗੇ ਕਿ ਪ੍ਰਭੂ ਯਿਸੂ ਮਸੀਹ ਤੁਹਾਡੇ ਧਰਮ ਤੁਹਾਡੀ ਜਾਤ ਤੁਹਾਡੇ ਚਿਹਰੇ ਤੁਹਾਡੇ ਰੰਗ ਰੂਪ ਪੈਸੇ ਤੇ ਇੰਟਰਸਟਡ ਨਹੀਂਗੇ ਪ੍ਰਭੂ ਯਿਸੂ ਮਸੀਹ ਇੱਕ ਅੱਛੇ ਬਾਪ ਦੀ ਤਰ੍ਹਾਂ ਉਹ ਤੁਹਾਨੂੰ ਖੁਸ਼ ਸੁਖ ਸੁਖੀ ਦੇਖਣਾ ਚਾਹੁੰਦੇ ਆਂ ਇਹੀ ਮੈਸੇਜ ਲੈ ਕੇ ਅਸੀਂ ਅੱਜ ਸ਼ਹਿਰ ਦੇ ਵਿੱਚ ਜਾ ਰਹੇ ਆਂ 25 ਲੱਖ ਲੋਕਾਂ ਨੂੰ ਅਸੀਂ ਇਨਵੀਟੇਸ਼ਨ ਦਿੱਤੇ ਆ 15 ਲੱਖ ਨੂੰ ਜਾ ਚੁੱਕੇ ਆ 10 ਲੱਖ ਨੂੰ ਅੱਜ ਅਸੀਂ ਇਨਵੀਟੇਸ਼ਨ ਦੇਵਾਂਗੇ ਤੁਹਾਨੂੰ ਸਾਰਿਆਂ ਨੂੰ ਜਿਹੜੇ ਸੁਣਨ ਵਾਲੇ ਆ ਮੇਰੇ ਰਿਪੋਰਟਰ ਭਰਾਵਾਂ ਨੂੰ ਵੀ ਸਾਰੇ ਸੁਣਨ ਵਾਲਿਆਂ ਨੂੰ ਵੀ ਸਾਰਿਆਂ ਨੂੰ 25 크리스마ਸ ਦਾ ਸੱਦਾ ਚਰਚ ਦੇ ਵਿੱਚ ਖੰਬਰਾ ਚਰਚ ਦੇ ਵਿੱਚ ਮੀਟਿੰਗ ਹੋਏਗੀ 11 ਵਜੇ ਤੋਂ ਲੈ ਕੇ 2 ਵਜੇ ਤੱਕ ਉਸ ਤੋਂ ਬਾਅਦ ਲੰਚ ਹੋਏਗਾ ਤੇ ਤੁਸੀਂ ਇਸ ਮੀਟਿੰਗ 'ਚ ਆ ਕੇ ਵੇਖੋ ਕਿ ਸੱਚਮੁੱਚ ਤੁਹਾਡਾ ਧਰਮ ਬਦਲਦਾ ਕਿ ਪਰਮੇਸ਼ਵਰ ਤੁਹਾਡੇ ਜੀਵਨ ਨੂੰ ਬਦਲ ਦਿਆ ਕਿ ਬਾਈਬਲ 'ਚ ਲਿਖਿਆ ਉਹ ਪਿਆਰ ਕਰਨ ਵਾਲਾ ਪਰਮੇਸ਼ਵਰ ਆ ਜਿਸ ਤਰ੍ਹਾਂ ਮਾਂ ਆਪਣੇ ਬੱਚਾ ਦੇ ਲਈ ਕਿਹਾ ਦਇਆ ਕਰਨਾ ਭੁੱਲ ਸਕਦੀ ਆ ਦੁੱਧ ਪਿੰਦੇ ਬੱਚੇ ਨੂੰ ਉਹਦੀ ਮਾਂ ਛੱਡ ਸਕਦੀ ਆ ਲੇਕਿਨ ਪ੍ਰਭੂ ਯਿਸੂ ਮਸੀਹ ਬਾਰੇ ਲਿਖਿਆ ਕਿ ਨਾ ਸਾਨੂੰ ਛੱਡਦਾ ਤੇ ਨਾ ਨਾ ਉਹ ਤਿਆਗਦਾ ਤੇ ਮੇਰੇ ਜੀਵਨ ਦੀ ਵੀ ਇਹੀ ਗਵਾਹੀ ਹੈ ਪਰਮੇਸ਼ਵਰ ਨੇ ਮੈਨੂੰ Hindu ਬੈਕਗ੍ਰਾਉਂਡ ਸੀਗਾ ਮੈਂ Hindu ਸੀਗਾ ਚੁਣਿਆ ਅੱਜ ਵੀ ਨਹੀਂ ਕਾਸਟ ਉਹੀ ਨਾਮ ਉਹੀ ਆ ਲੇਕਿਨ ਮੈਂ ਹੁਣ ਨਸ਼ੇ ਨਹੀਂ ਕਰਦਾ ਮੇਰਾ ਜੀਵਨ ਬਦਲ ਚੁੱਕਾ ਇਹੀ ਮੈਸੇਜ ਲੈ ਕੇ ਆਪਾਂ ਸ਼ਹਿਰ ਜਾਵਾਂਗੇ ਕੋਨੇ ਕੋਨੇ ਜਾਵਾਂਗੇ ਹੱਥ ਜੋੜ ਕੇ ਬੇਨਤੀ ਕਰਾਂਗੇ ਹੱਥ ਜੋੜ ਕੇ ਇਨਵੀਟੇਸ਼ਨ ਦਵਾਂਗੇ ਕਿ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਚਰਚ ਦੇ ਵਿੱਚ ਆਓ ਤੇ ਦੇਖੋ ਬਾਈਬਲ ਤੇ ਲਿਖਿਆ ਕਿ ਪਰਮੇਸ਼ਵਰ ਕਿੰਨਾ ਭਲਾ ਪਰਮੇਸ਼ਵਰ ਹੈ ਚੱਖੋ ਤੇ ਦੇਖੋ ਕਿੰਨਾ ਭਲਾ ਪਰਮੇਸ਼ਵਰ ਹੈ ਤੇ ਤੁਹਾਨੂੰ ਅਸੀਂ ਚੱਖਣ ਦਾ ਨਿਯੋਤਾ ਦਿੰਨੇ ਆ ਆਤਮਿਕ ਭੋਜਨ ਵੀ ਚੱਖੋ ਆ ਕੇ ਤੇ ਸਰੀਰਿਕ ਵੀ ਚੱਖੋ ਤੇ ਦੇਖੋ ਪਰਮੇਸ਼ਵਰ ਕਿੰਨਾ ਭਲਾਤਾ ਦੀਦਿਨ ਗਿਆ ਚਲ ਜਰੀਏ 86 ਹਸਨਾ ਬਲੋ ਜੋ ਹੈ ਅਪਾ ਕਰਮ ਨੂੰ ਕਿਹੜਾ ਬੰਡਿਆ ਜਾ ਰਿਹਾ ਇਸ ਬਾਰੇ ਕੀ ਕਹਿਣਾ ਹੈ ਮੈਂ ਉਹ ਪਹਿਲੇ ਤੁਹਾਨੂੰ ਦੱਸ ਚੁੱਕਾ ਕਿ ਪ੍ਰਭੂ ਯਿਸੂ ਮਸੀਹ ਨੇ ਕੋਈ ਵੀ ਧਰਮ ਨਹੀਂ ਬਣਾਇਆ ਉਹਨੇ ਸਾਨੂੰ ਵਿਰੋਧੀਆਂ ਲਈ ਪ੍ਰਾਰਥਨਾ ਕਰਨ ਲਈ ਕਿਹਾ ਸਾਡਾ ਕੋਈ ਵਿਰੋਧੀ ਨਹੀਂ ਮੈਂ ਮੰਨਦਾ ਜਿਹੜੇ ਸਾਡੀ ਖਿਲਾਫਤ ਕਰਦੇ ਉਹ ਵੀ ਸਾਡੇ ਭਰਾ ਹੀ ਨੇ ਮੈਂ ਵੀ ਵਿਰੋਧੀ ਸੀਗਾ ਜੇ ਮੇਰੀ ਵੀ ਵਿਰੋਧ ਕਰਕੇ ਮੈਨੂੰ ਜੇਲ੍ਹ ਕਰਾ ਦਿੰਦਾ ਕੋਈ ਤੇ ਅੱਜ ਮੈਂ ਪ੍ਰਚਾਰਕ ਨਾ ਹੁੰਦਾ ਤੇ ਅਸੀਂ ਸਾਰਿਆਂ ਲਈ ਪ੍ਰਾਰਥਨਾਵਾਂ ਕਰਦੇ ਹਾਂ ਸਰਕਾਰਾਂ ਲਈ ਵੀ ਪ੍ਰਾਰਥਨਾਵਾਂ ਕਰਦੇ ਹਾਂ ਤੁਹਾਡੇ ਸਾਰੇ ਲਈ ਅਸੀਂ ਪ੍ਰਾਰਥਨਾਵਾਂ ਕਰਦੇ ਹਾਂ ਅੱਜ ਸ਼ਹਿਰ 'ਚ ਵੀ ਜਾਵਾਂਗੇ ਅੱਜ ਮੈਂ ਫਾਸਟਿੰਗ ਦੇ ਵਿੱਚ ਅੱਜ ਮੈਂ ਪ੍ਰਾਰਥਨਾ ਕਰਦੇ ਜਾਣਾ ਸ਼ਹਿਰ ਚ ਸਾਰੇ ਲੋਕਾਂ ਲਈ ਕਿ ਜਿਹੜੇ ਵੇਖਣ ਉਹ ਪਰਮੇਸ਼ਵਰ ਦੀ ਮਹਿਮਾ ਵੇਖਣ ਉਹ ਸਰ ਇਹ ਵੀ ਲੱਗਦਾ ਲੋਕਾਂ ਦੇ ਵਿੱਚ ਜਿਹੜੇ ਇਲਜ਼ਾਮ ਲਗਾਏ ਜਾਂਦੇ ਨੇ ਕਿ ਪੈਸੇ ਦੇ ਕੇ ਜਿਹੜੇ ਉਹ ਧਰਮ ਪਰਿਵਰਤਨ ਕੀਤਾ ਜਾਂਦਾ ਹੁਣ ਇੱਥੇ ਤੇ ਕਿੰਨੇ ਲੱਖ ਲੋਕ ਨੇ ਅੱਜ 1-1 ਲੱਖ ਵੀ ਦਿੱਤਾ ਹੋਵੇ ਤੇ ਇੰਨੇ ਹਜ਼ਾਰਾ ਕਰੋੜ ਲੱਗੇਗਾ ਕਿ ਮਤਲਬ ਜ਼ੀਰੋ ਨਹੀਂ ਸੀ ਕਾਊਂਟ ਕਰ ਸਕਦੇ ਨਾ ਤੇ ਇਹ ਇਦਾਂ ਦੀ ਜੇ ਏਲੀਅਨ ਹੈ ਏਲੀਅਨ ਹੈ ਨਾ ਅੱਜ ਤੱਕ ਅਸੀਂ ਦੇਖਿਆ ਨਹੀਂ ਕਦੀ ਧਰਮ ਪਰਿਵਰਤਨ ਦਾ ਮੁੱਦਾ ਵੀ ਸੇਮ ਹੈ ਦੇਖੋ ਛੋਟੀ ਜੀ ਗੱਲ ਹੋਵੇ ਕਿਸ ਨੇ 10 ਸਾਲ ਪਹਿਲਾਂ ਵੀ ਗੁਨਾਹ ਕੀਤਾ ਹੋਵੇ ਆਪਣੇ ਦੇਸ਼ ਦੀਆਂ ਏਜੰਸੀਆਂ ਇੰਨੀਆਂ ਤੇਜ਼ ਆ ਝੱਟ ਫੜ ਲੈਂਦੀਆਂ ਬੰਦਨ 10 ਸਾਲ ਪਹਿਲਾਂ ਵੀ ਤੇ ਇਹੋ ਜਿਹੇ ਕਿਹੜਾ ਮੇਰੇ ਕੋਲ ਇੰਨੀ ਮੇਰੇ ਕੋਲ ਸੁਪਰ ਪਾਵਰ ਹੈ ਕਿ ਮੈਂ ਲੱਖਾਂ ਲੋਕਾਂ ਨੂੰ ਲੱਖਾਂ ਰੁਪਏ ਦੇ ਦਿੱਤੇ ਔਰ ਇੱਕ ਵੀ ਪ੍ਰੂਫ ਸਾਹਮਣੇ ਨਹੀਂ ਆਇਆ ਤੇ ਝੂਠ ਦੇ ਬਾਈਬਲੇ ਲਿਖਿਆ ਝੂਠ ਪਲ ਭਰਦਾ ਹੋਏਗਾ ਸਚਾਈ ਬਣੀ ਰਹੂਗੀ ਇਹ ਸਚਾਈ ਹੈ ਕਿ 20 ਸਾਲ ਹੋ ਗਏ ਮੈਨੂੰ ਪਹਿਲਾਂ ਮੈਨੂੰ ਕਹਿੰਦੇ ਸੀ ਤੂੰ ਲੈ ਲੈ ਹੁਣ ਮੈਨੂੰ ਕਿਉਂਕਿ ਮੈਂ ਵਿਸ਼ਵਾਸੀ ਸੀਗਾ ਹੁਣ ਮੈਂ ਪਾਸਟਰ ਹਾਂ ਤੇ ਹੁਣ ਮੈਨੂੰ ਕਹਿੰਦੇ ਤੂੰ ਦਿੰਨਾ ਤੇ ਅਜ ਤੱਕ ਨਾ ਲਿੱਤੇ ਤੇ ਨਾ ਦਿੱਤੇ ਸਾਬਤ ਨਹੀਂ ਹੋ ਪਾਇਆ ਕਿਉਂਕਿ ਹੋਇਆ ਨਹੀਂ ਕਦੀ ਇਹ ਕੰਮ ਪਾਸੇ ਜੀ ਇਹ ਕੁਐਸਚਨ ਮੈਨੇ ਜੈਸ ਸੀਐਲਐਨ ਆਈ ਔਰ ਕੈਪਟਿਕਸ ਵੀ ਪਿਆਰਾ ਹੈ ਜਿੰਕੇ ਸਕੂਲ ਕੁਆਲਿਟੀ ਇੰਸਟੀਟਿਊਟ ਹੈ ਔਰ ਇਹ ਬਹੁਤ ਸਮੇਂ ਸੇ ਚੈਰੀਟੀ ਕਰ ਰਹੇ ਹੈ ਕੀ ਆਨੇ ਵਾਲੇ ਸਮੇਂ ਮੈਂ ਖੰਭਰਾ ਚਰਚ ਕੇ ਦੁਆਰਾ ਵੀ ਐਸੀ ਬਹੁਤ ਸਾਰੀ ਚੈਰੀਟੀ ਦੇਖਣ ਨੂੰ ਮਿਲ ਸਕਦੀ ਹੈ ਅਸੀਂ ਆਲਰੇਡੀ ਕਰ ਰਹੇ ਹਾਂ